ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਾਲਕ ਪਨੀਰ ਦੀ ਸਬਜ਼ੀ, ਲੇਅਰ ਵਾਲੀ ਬਣਾਵਾਂਗੇ ਆਪਾਂ ਤੇ ਨਵੇਂ ਤਰੀਕੇ ਨਾਲ ਬਣਾਵਾਂਗੇ ਜੀ। ਆਪਾਂ ਪਾਲਕ ਲੈ ਲਿਆ ਜੀ, ਡੰਡੀਆਂ ਆਪਾਂ ਕੱਟ ਦਈਆਂ ਤੇ ਹੁਣ ਜੀ ਆਪਾਂ ਨਾ ਪਾਲਕ ਨੂੰ ਉਬਾਲਾਂਗੇ। ਇੱਧਰ ਆਪਣਾ ਪਾਣੀ ਗਰਮ ਰੱਖਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਅੱਧਾ ਕੁ ਚਮਚ ਨਮਕ ਪਾ ਦਿਆਂਗੇ ਤੇ ਇੱਕ ਚਮਚ ਆਪਾਂ ਚੀਨੀ ਪਾ ਦਿਆਂਗੇ। ਹੁਣ ਜਦੋਂ ਪਾਣੀ ਆਪਣਾ ਉਬਲ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾਲਕ ਪਾਵਾਂਗੇ। ਪਾਣੀ ਜੀ ਆਪਣਾ ਉਬਲਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਲਕ ਪਾ ਦਿਆਂਗੇ। ਹੁਣ ਆਪਾਂ ਨਾ ਇਹਨੂੰ ਦੋ ਤਿੰਨ ਮਿੰਟ ਨਾ ਢੱਕ ਕੇ ਪਕਾਵਾਂਗੇ। ਦੋ ਤਿੰਨ ਮਿੰਟ ਹੋ ਗਏ ਆਪਣੇ ਪਾਲਕ ਉਬਲਦੇ ਨੂੰ ਤੇ ਹੁਣ ਨਾ ਆਪਾਂ ਇਹਨੂੰ ਬਾਹਰ ਕੱਢ ਲੈਣੇ, ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਕੱਢ ਕੇ ਆਪਾਂ ਛਾਣਨੀ 'ਚ ਪਾ ਲਾਂਗੇ। ਹਾਂਜੀ, ਪਾਲਕ ਨਾ ਆਪਾਂ ਕੱਢਤਾ ਛਾਣਨੀ ਦੇ ਵਿੱਚ ਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਫੇਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਇੱਧਰ ਦੁਬਾਰੇ ਪੈਨ ਫੇਰ ਰੱਖ ਲਾਂਗੇ। ਆਪਾਂ ਦੁਬਾਰੇ ਪੈਨ ਰੱਖ ਲਿਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਤੇ ਹੁਣ ਨਾ ਆਪਾਂ ਆ ਟਮਾਟਰ ਲਏ ਆ, ਇੱਧਰ ਆਪਣੇ ਕੋਲ ਟਮਾਟਰ ਹੈ, ਆਪਾਂ ਚਾਰ ਪੰਜ ਟਮਾਟਰ ਹੈ, ਅੱਧਾ ਕਿਲੋ ਦੇ ਕਰੀਬ ਹੈਗੇ ਆ। ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਨਾ ਥੋੜ੍ਹਾ ਥੋੜ੍ਹਾ ਕੱਟ ਲਾ ਦਿਆਂਗੇ, ਇਸ ਤਰ੍ਹਾਂ ਕਰਕੇ ਸਾਰਿਆਂ ਦੇ ਕੱਟ ਲਾ ਕੇ ਨਾ ਤੇ ਫਿਰ ਆਪਾਂ ਪਾਣੀ 'ਚ ਪਾ ਦਿਆਂਗੇ ਇਹਨਾਂ ਨੂੰ, ਥੋੜ੍ਹਾ ਥੋੜ੍ਹਾ ਹੀ ਲਾਉਣਾ ਬਸ। ਇੱਧਰ ਪਾਣੀ ਆਪਣਾ ਉਬਲ ਗਿਆ ਤੇ ਆਪਾਂ ਨਾ ਇਹਦੇ ਵਿੱਚ ਟਮਾਟਰ ਪਾ ਦਿਆਂਗੇ। ਹੁਣ ਹੁਣ ਆਪਾਂ ਨਾ ਦਸ ਕੁ ਮਿੰਟ ਇਹਨਾਂ ਨੂੰ ਉਬਾਲਾਂਗੇ ਪਾਣੀ ਦੇ ਵਿੱਚ। ਆਪਣਾ ਪਾਲਕ ਠੰਡਾ ਹੋ ਰਿਹਾ ਤੇ ਟਮਾਟਰ ਉਬਲ ਰਹੇ ਆ ਤੇ ਹੁਣ ਆਪਾਂ ਨਾ ਉਹਨਾਂ ਟਾਈਮ ਪਨੀਰ ਕੱਟ ਲੈਂਦੇ ਹਾਂ। ਆਪਾਂ ਇਹਦੇ ਛੋਟੇ ਛੋਟੇ ਪੀਸ ਬਣਾ ਲਾਂਗੇ ਆਪਾਂ। ਹਾਂਜੀ, ਆਪਾਂ ਪਨੀਰ ਦੇ ਛੋਟੇ ਛੋਟੇ ਪੀਸ ਕਰ ਲਏ ਆ। ਪਨੀਰ ਆਪਾਂ ਘਰੇ ਬਣਾਇਆ ਤੇ ਆਪਾਂ ਬਾਜ਼ਾਰੋਂ ਵੀ ਲਿਆ ਸਕਦੇ ਹਾਂ ਤੇ ਆਪ ਮੈਂ ਬਣਾਇਆ ਘਰੇ। ਤੇ ਹੁਣ ਆਪਾਂ ਨਾ ਇਹਨੂੰ ਇਹਦੇ ਬਾਉਲ ਦੇ ਵਿੱਚ ਪਾ ਲਾਂਗੇ ਆਪਾਂ।
ਹੁਣ ਆਪਾਂ ਇਹਦੇ ਨਾ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਲਾ ਦਿਆਂਗੇ ਤੇ ਥੋੜ੍ਹਾ ਜਿਹਾ ਲਾਵਾਂਗੇ ਨਮਕ। ਹੁਣ ਆਪਾਂ ਇਹਨੂੰ ਕੋਟ ਕਰ ਦਿਆਂਗੇ ਨਮਕ ਮਿਰਚ ਦੇ ਵਿੱਚ ਨਾ, ਇਹ ਕੋਟ ਹੋ ਜਾਊਗਾ ਤੇ ਸਾਰਾ ਮਿਕਸ ਹੋ ਗਿਆ, ਦੇਖ ਲਓ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦੇਣਾ। ਹੁਣ ਆਪਾਂ ਪਾਲਕ ਦੀ ਪਿਉਰੀ ਬਣਾਉਣੀ ਹੈ। ਹਾਂਜੀ, ਪਾਲਕ ਆਪਣਾ ਬਹੁਤ ਸੋਹਣਾ ਪੀਸਿਆ ਗਿਆ ਤੇ ਕਲਰ ਵੀ ਸੋਹਣਾ ਇਹਦਾ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਲੈਂਦੇ ਹਾਂ। ਹੁਣ ਆਪਾਂ ਟਮਾਟਰਾਂ ਨੂੰ ਵੇਖਦੇ ਹਾਂ ਸੌਫਟ ਹੋ ਗਏ। ਟਮਾਟਰਾਂ ਨੂੰ ਨਾ ਦਸ ਮਿੰਟ ਹੋ ਗਏ ਤੇ ਆਹ ਦੇਖੋ ਛਿਲਕਾ ਹੁਣ ਉਤਰਨ ਲੱਗ ਗਿਆ ਤੇ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲੈਂਦੇ। ਜਦੋਂ ਠੰਡੇ ਹੋ ਗਏ ਉਦੋਂ ਆਪਾਂ ਇਹਨਾਂ ਛਿਲਕਾ ਲਾਹ ਕੇ ਤੇ ਇਹਦੀ ਵੀ ਆਪਾਂ ਪਿਉਰੀ ਬਣਾਵਾਂਗੇ। ਆਪਾਂ ਪੈਨ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਪਾਵਾਂਗੇ ਆਪਾਂ ਇਹਦੇ ਵਿੱਚ। ਆਪਾਂ ਤੇਲ ਵੀ ਵਰਤ ਸਕਦੇ ਹਾਂ ਤੇ ਘਿਓ ਵੀ ਵਰਤ ਸਕਦੇ ਹਾਂ। ਤੇ ਆਪਾਂ ਦੋ ਤਿੰਨ ਚਮਚੇ ਪਾ ਲਏ ਘਿਓ ਦੇ। ਹੁਣ ਇਹ ਗਰਮ ਹੋ ਗਿਆ ਜਦੋਂ ਵਿੱਚ ਜੀਰਾ ਪਾਵਾਂਗੇ ਆਪਾਂ। ਘਿਓ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਕਾਲੀ ਮਿਰਚ ਤੇ ਵੱਡੀ ਇਲਾਇਚੀ ਦੇ ਦਾਣੇ ਆਪਾਂ ਦਰਦਰੇ ਜਿਹੇ ਕੁੱਟ ਲਏ ਤੇ ਇੱਧਰ ਹੈਗਾ ਧਨੀਆ ਪਾਊਡਰ, ਇਹ ਪਾ ਦਿਆਂਗੇ ਆਪਾਂ। ਸਭ ਤੋਂ ਪਹਿਲਾਂ ਜੀਰਾ ਹੀ ਪਾਵਾਂਗੇ, ਥੋੜ੍ਹਾ ਜਿਹਾ ਤੜਕ ਗਿਆ ਜਦੋਂ ਤੇ ਦੂਜੇ ਮਸਾਲੇ ਆਪਾਂ ਫੇਰ ਪਾਵਾਂਗੇ। ਜੀਰਾ ਤੜਕ ਗਿਆ, ਹੁਣ ਆਪਾਂ ਕਾਲੀ ਮਿਰਚ ਤੇ ਵੱਡੀ ਇਲਾਇਚੀ ਦੇ ਦਾਣੇ ਜਾਂ ਦਰਦਰੇ ਕੁੱਟੇ ਆ ਤੇ ਧਨੀਆ ਪਾਊਡਰ ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ ਹੁਣ। ਤੇ ਹੁਣ ਪਾ ਦਿਆਂਗੇ ਆਪਾਂ ਇਹ 'ਚ ਅਦਰਕ ਤੇ ਹਰੀ ਲਸਣ, ਇਹਨਾਂ ਦਾ ਪੇਸਟ ਬਣਾਇਆ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾਲਕ ਪਾ ਦਿਆਂਗੇ। ਹੁਣ ਆਪਾਂ ਇਹਨੂੰ ਪਕਾਵਾਂਗੇ। ਪਾਲਕ ਦੇ ਵਿੱਚ ਆਪਾਂ ਮਸਾਲੇ ਮਿਕਸ ਕਰ ਲਏ। ਹੁਣ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਨਮਕ ਤੇ ਲਾ ਆਪਣਾ ਚੀਨੀ ਪਾਵਾਂਗੇ। ਨਮਕ ਥੋੜ੍ਹਾ ਹੀ ਪਾਵਾਂਗੇ ਕਿਉਂ ਪਹਿਲਾਂ ਵੀ ਪਾਇਆ ਆਪਾਂ, ਥੋੜ੍ਹਾ ਪਾਵਾਂਗੇ। ਹੁਣ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾਵਾਂਗੇ। ਪਾਲਕ ਗਾੜੀ ਹੋਣ ਲੱਗ ਗਈ। ਹੁਣ ਨਾ ਆਪਾਂ ਇਹਦੇ ਵਿੱਚ ਕਰੀਮ ਪਾਵਾਂਗੇ। ਆਪਾਂ ਜਿਹੜਾ ਫਰਿੱਜ 'ਚ ਦੁੱਧ ਰੱਖ ਦਿੰਦੇ ਨਾ, ਉਹਦੇ ਉੱਤੇ ਕਰੀਮ ਹੁੰਦੀ, ਉਹ ਕਰੀਮ ਹੈ। ਤੇ ਆਪਾਂ ਗਰਮ ਦੁੱਧ ਉੱਤੋਂ ਮਲਾਈ ਲਾਹ ਕੇ ਵੀ ਪਾ ਸਕਦੇ ਹਾਂ। ਆਪਾਂ ਤਿੰਨ ਚਾਰ ਚਮਚੇ 'ਚ ਪਾਤੀ ਹੈ ਮਲਾਈ, ਕਰੀਮ ਪਾਤੀ ਹੈ। ਤੇ ਆਪਾਂ ਬਾਜ਼ਾਰ ਵਾਲੀ ਕਰੀਮ ਵੀ ਪਾ ਸਕਦੇ ਹਾਂ ਤੇ ਜਿਹੜੀ ਘਰ ਵਾਲੀ ਉਹ ਬਹੁਤ ਵਧੀਆ ਹੁੰਦੀ ਹੈ, ਉਹ ਵੀ ਪਾ ਸਕਦੇ ਹਾਂ, ਮਲਾਈ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਪੂਰਾ ਪਕਾਵਾਂਗੇ ਗਾੜਾ ਹੋਣ ਤੱਕ ਤੇ ਉਹਨਾਂ ਟਾਈਮ ਆਪਾਂ ਨਾ ਟਮਾਟਰਾਂ ਦੀ ਪਿਉਰੀ ਬਣਾ ਲੈਂਦੇ ਹਾਂ।
ਪਾਲਕ ਆਪਣਾ ਵਧੀਆ ਤਿਆਰ ਹੋ ਗਿਆ, ਪਾਣੀ ਵਿੱਚ ਹੈ ਨਹੀਂ ਬਿਲਕੁਲ ਵੀ, ਦੇਖੋ, ਤੇ ਗਾੜਾ ਹੋ ਗਿਆ। ਹੁਣ ਆਪਾਂ ਗੈਸ ਆਫ ਕਰਕੇ ਨਾ ਇਹਨੂੰ ਇੱਧਰ ਕੇਕ ਮੋਲਡ ਹੈ ਆਪਣਾ, ਇਹਨੂੰ ਆਪਾਂ ਗਰੀਸ ਕੀਤਾ ਹੋਇਆ ਘਿਓ ਨਾਲ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਹਨੂੰ। ਇਹਦੀ ਲੇਅਰ ਬਣਾਵਾਂਗੇ ਆਪਾਂ, ਆਪਾਂ ਲੇਅਰ ਵਾਲੀ ਸਬਜ਼ੀ ਬਣਾਵਾਂਗੇ ਅੱਜ। ਇਹਨੂੰ ਇਸ ਤਰ੍ਹਾਂ ਕਰਕੇ ਸੈੱਟ ਕਰ ਦਿਆਂਗੇ। ਹੁਣ ਜੀ ਆਪਾਂ ਟਮਾਟਰਾਂ ਦੀ ਪਿਉਰੀ ਬਣਾਵਾਂਗੇ। ਟਮਾਟਰਾਂ ਦਾ ਛਿਲਕਾ ਲਾਹ ਲਿਆ ਤੇ ਆਪਾਂ ਛੋਟੇ ਛੋਟੇ ਪੀਸ ਕਰ ਲਏ ਇਹਦੇ, ਨਾਲੇ ਠੰਡੇ ਹੋ ਗਏ। ਹੁਣ ਆਪਾਂ ਵਿੱਚ ਨਾ ਇਹਦੇ ਅਦਰਕ ਤੇ ਲਸਣ ਦਾ ਨਾ ਪੇਸਟ, ਹਰੀ ਹਰੀ ਮਿਰਚ ਤੇ ਅਦਰਕ ਇਹ ਪਾ ਲਾਂਗੇ ਆਪਾਂ। ਆ ਪੈਨ ਰੱਖ ਲਿਆ ਆਪਾਂ ਤੇ ਤਿੰਨ ਚਮਚੇ ਆਪਾਂ ਘਿਓ ਦੇ ਪਾ ਲਏ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਗਰਮ ਮਸਾਲਾ, ਕਸ਼ਮੀਰੀ ਮਿਰਚ ਤੇ ਧਨੀਆ ਪਾਊਡਰ, ਇਹ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਉਰੀ ਪਾ ਦਿਆਂਗੇ। ਟਮਾਟਰ ਆਪਣੇ ਮਸਾਲਿਆਂ 'ਚ ਮਿਕਸ ਹੋ ਗਏ ਤੇ ਹੁਣ ਆਪਾਂ ਇਹ 'ਚ ਵੀ ਨਮਕ ਤੇ ਚੀਨੀ ਪਾ ਦਿਆਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਨਾ ਕਰੀਮ ਪਾ ਦਿਆਂਗੇ। ਹੁਣ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾਵਾਂਗੇ। ਆਪਣੇ ਟਮਾਟਰਾਂ ਦੀ ਪਿਉਰੀ ਵੀ ਗਾੜੀ ਹੋ ਗਈ ਹੈ, ਬਣ ਗਈ ਹੈ। ਹੁਣ ਆਪਾਂ ਗੈਸ ਆਫ ਕਰ ਦਿੰਨੇ ਤੇ ਇਹਨੂੰ ਵੀ ਆਪਾਂ ਪਾਲਕ ਦੇ ਵਿੱਚ ਪਾਵਾਂਗੇ। ਚਲੋ ਚਲੋ ਜੀ, ਹੁਣ ਆਪਾਂ ਨਾ ਇਹਦੇ ਵਿੱਚ ਪਨੀਰ ਦੀ ਲਹਿਰ ਲਾਵਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਪਨੀਰ ਦੀ ਲਹਿਰ ਲਾ ਦਿਆਂਗੇ। ਆਪਾਂ ਪਨੀਰ ਦੀ ਲੇਅਰ ਲਾਤੀ ਹੈ। ਹੁਣ ਆਪਾਂ ਨਾ ਉੱਤੇ ਟਮਾਟਰ ਦੀ ਲੇਅਰ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਆਪਾਂ ਟਮਾਟਰਾਂ ਦੀ ਲੇਅਰ ਲਾਤੀ ਹੈ ਤੇ ਹੁਣ ਨਾ ਆਪਾਂ ਉੱਤੇ ਚੀਜ਼ ਪਾਵਾਂਗੇ। ਮੈਂ ਚੀਜ਼ ਘਰੇ ਬਣਾਈ ਹੈ। ਹੁਣ ਆਪਾਂ ਇਹਨੂੰ ਉੱਤੇ ਲਾ ਦਿਆਂਗੇ ਇਹਦੇ ਇਸ ਤਰ੍ਹਾਂ ਕਰਕੇ। ਆਪਾਂ ਬਾਜ਼ਾਰੋਂ ਵੀ ਲਿਆ ਸਕਦੇ ਹਾਂ, ਮੈਂ ਤਾਂ ਘਰੇ ਬਣਾ ਲਈ, ਮੈਨੂੰ ਤਾਂ ਕੋਈ ਨਹੀਂ ਲਿਆ ਕੇ ਦਿੰਦਾ। ਲਓ ਜੀ, ਆਪਾਂ ਚੀਜ਼ ਦੀ ਵੀ ਲੇਅਰ ਲਾਤੀ ਹੈ ਤੇ ਆਪਾਂ ਪਨੀਰ ਵੀ ਉੱਤੇ ਕੱਦੂਕਸ ਕਰਕੇ ਪਾ ਸਕਦੇ ਹਾਂ ਤੇ ਪਨੀਰ ਵਰਗਾ ਹੀ ਹੈਗਾ ਇਹ। ਇੱਧਰ ਆਪਾਂ ਨਾ ਰੱਖ ਲਿਆ ਪਤੀਲਾ ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਿਆਂਗੇ ਆਹ ਆਪਣਾ ਤਿਕੋਨਾ ਜਿਹਾ ਆਪਣੇ ਕੋਲੇ ਪਿਆ ਸੀ। ਇਹ ਆਪਾਂ ਕੇਕ ਜਿਵੇਂ ਕੇਕ ਬਣਾਉਂਦੇ ਨਾ ਆਪਾਂ, ਉਵੇਂ ਇਹਨੂੰ ਮੈਲਟ ਕਰ ਬਣਾਵਾਂਗੇ, ਸਬਜ਼ੀ ਬਣ ਜੂਗੀ ਆਪਣੀ।
ਹੁਣ ਆਪਾਂ ਇਹਨੂੰ ਨਾ ਪੂਰਾ ਗਰਮ ਹੋ ਗਿਆ ਇਹ, ਦਸ ਮਿੰਟ ਹੋ ਗਏ ਇਹਨੂੰ ਰੱਖੇ ਨੂੰ। ਹੁਣ ਉੱਤੋਂ ਆਪਾਂ ਇਸ ਤਰ੍ਹਾਂ ਢੱਕ ਦਿਆਂਗੇ। ਹੁਣ ਪੰਦਰਾਂ ਤੋਂ ਵੀਹ ਮਿੰਟਾਂ ਨੂੰ ਆਪਾਂ ਦੇਖਾਂਗੇ। ਹਾਂਜੀ, ਆਪਣੇ ਨਾ ਬਾਰਾਂ ਮਿੰਟ ਹੋ ਗਏ ਅਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਅਤੇ ਆਪਾਂ ਲੈ ਗੈਸ ਬੰਦ ਕਰ ਦਿੰਦੇ। ਹੁਣ ਆਪਾਂ ਇਹਨੂੰ ਪੈਨ ਨੂੰ ਬਾਹਰ ਕੱਢ ਲੈਂਦੇ, ਆਪਣੇ ਕੌਲੇ ਨੂੰ, ਸਬਜ਼ੀ ਵਾਲੇ ਨੂੰ ਆਪਾਂ ਬਾਹਰ ਕੱਢ ਲਾਂਗੇ। ਹੁਣ ਹਾਂਜੀ, ਆਪਾਂ ਆਹ ਕੌਲਾ ਬਾਹਰ ਕੱਢ ਲਿਆ ਹੈਗਾ ਸਬਜ਼ੀ ਵਾਲਾ ਅਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਲੇਅਰ ਵਾਲੀ। ਅਤੇ ਇਹ ਆਪਾਂ ਓਵਨ ਦੇ ਵਿੱਚ ਵੀ ਬਣਾ ਸਕਦੇ ਹਾਂ। ਓਵਨ ਦੇ ਵਿੱਚ ਤਾਂ ਬਹੁਤ ਜਲਦੀ ਬਣ ਜੂ, ਇਸ 'ਤੇ ਦਸ ਬਾਰਾਂ ਮਿੰਟ ਲੱਗ ਗਏ ਆਪਾਂ ਨੂੰ। ਜਿਵੇਂ ਆਪਾਂ ਕੇਕ ਬਣਾਉਂਦੇ, ਜਿਵੇਂ ਕੇਕ ਬਣਾਉਂਦੇ ਉਵੇਂ ਨਹੀਂ ਇਹ ਬਾਹਰ ਨਿਕਲਦੀ, ਕਿਉਂਕਿ ਇਹ ਆਪਾਂ ਨੂੰ ਬਾਹਰ ਇਸ ਤਰ੍ਹਾਂ ਕਰਕੇ ਕੱਢ ਕੇ ਆਪਾਂ ਨੂੰ ਦੇਖਣੀ ਪਊਗੀ। ਆਹ ਦੇਖੋ, ਆਹ ਲੇਅਰ ਹੈ, ਆਹ ਆਪਣੇ ਪਨੀਰ ਦੀ ਲੇਅਰ ਆ ਗਈ, ਆਹ ਆਪਣੇ ਪਾਲਕ ਦੀ ਹੈ ਅਤੇ ਆਹ ਆਪਣੇ ਟਮਾਟਰ ਦੀ ਲੇਅਰ ਹੈ। ਆਹ ਆਪਣੀ ਆਪਾਂ ਕੀ ਬੋਲਦੇ ਇਹਨੂੰ, ਚੀਜ਼, ਆਪਣੀ ਚੀਜ਼ ਵੀ ਬਹੁਤ ਵਧੀਆ ਮੈਲਟ ਹੋਈ ਹੈ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਬਾਹਰ ਕੱਢ ਲਾਂਗੇ ਅਤੇ ਬਹੁਤ ਵਧੀਆ ਆਪਣੀ ਚੀਜ਼ ਬਣ ਗਈ ਹੈ ਅਤੇ ਬਹੁਤ ਵਧੀਆ ਆਪਣੀ ਸਬਜ਼ੀ ਬਣੀ ਆ। ਦੇਖੋ, ਲੇਅਰ ਵਾਲੀ ਸਬਜ਼ੀ ਬਣ ਕੇ ਹੋ ਗਈ ਤਿਆਰ। ਰੋਟੀ ਨਾਲ ਖਾਓ, ਪਰੌਂਠਿਆਂ ਨਾਲ ਖਾਓ ਅਤੇ ਬਹੁਤ ਹੀ ਸਵਾਦ ਬਣੀ ਹੈ ਅਤੇ ਬਹੁਤ ਹੀ ਵਧੀਆ ਹੈਲਦੀ ਹੈ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।